ਉਹ ਹੋਰ ਪੰਮਿਆ, ਕੀ ਹਾਲ ਹੈ?
ਕੀ ਬਣਾਈ ਜਾਨਾ ਚੀਨੂ?
ਉਹ ਬਸ ਬਣਾਉਣਾ ਕੀ ਆ, ਤੇਰੇ ਤੋਂ ਕੀ ਗੁੱਝਾ। ਹੋਰ ਕਿਵੇਂ ਯਾਦ ਕੀਤਾ ਸਵੇਰੇ ਸਵੇਰੇ?
ਤੈਨੂੰ ਪਤਾ ਹੀ ਆ ਹੁਣ ਫਿਰ।
ਕੀ ਪਤਾ ਹੀ ਆ? ਉਹ ਮੈਂ ਸੁਣਿਆ ਤੇਰਾ ਥਾਣੇਦਾਰ ਬਦਲ ਗਿਆ।
ਹਾਂ, ਨਵੇਂ ਆ ਗਏ ਜੀ।
ਅੱਛਾ, ਕਿਵੇਂ ਆ ਬੰਦਾ?
ਬੰਦਾ ਤਾਂ ਮਿਲੇ ਵਰਤੇ ਤੋਂ ਪਤਾ ਲੱਗੂ।
ਅੱਛਾ, ਭੇਜੀਏ ਗਿਫਟ ਗੁਫਟ ਲੈ ਕੇ ਆਵਾਂ ਕੋਈ?
ਆਜੋ।
ਅੱਛਾ, ਕੋਈ ਗੱਲ ਨਹੀਂ, ਪਹੁੰਚਾਂਗੇ। ਥੋੜਾ ਬਿਜੀ ਸੀਗਾ ਨਾ, ਕੰਮ ਜਿਹਾ ਆਪਣਾ ਉਹ ਕਰਕੇ ਆਉਣਾ ਸੀ ਭੁਗਤਾਨ।
ਅਜੇ ਨਿਬੜਿਆ ਨਹੀਂ?
ਉਹ ਨਹੀਂ ਨਹੀਂ, ਉਹ ਬੰਦਾ ਲੇਟ ਹੋ ਗਿਆ ਥੋੜਾ ਜਿਹਾ ਯਾਰ।
ਅੱਛਾ।
ਸਾਹਮਣੇ ਵਾਲਾ ਆਇਆ ਹੀ ਨਹੀਂ, ਸਾਲਾ ਲਾਰਾ ਲਾ ਗਿਆ।
Okay, okay, okay. Chinu, Dharam Singh Brar ਬੋਲਦਾ SHO। ਕਾਫੀ ਜਾਣਦੇ ਹੋ ਇੱਕ ਦੂਜੇ ਨੂੰ ਤੁਸੀਂ ਤੇ ਪਰਮਜੀਤ ਸਾਡਾ, ਹੈ?
ਹੋਰ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ। ਕਾਫੀ ਜਾਣਦੇ ਹੋ, ਕਾਫੀ ਰਾਜ ਸਾਂਝੇ ਆ ਤੁਹਾਡੇ, ਹੈ?
ਉਹ ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ ਜੀ।
ਕੀ ਪਤਾ ਮੈਨੂੰ?
ਆਹ ਰਾਜ ਤਾਂ ਕਾਹਦੇ ਜੀ, ਭਰਾ ਜੀ ਵੱਡੇ।
ਨਹੀਂ ਭਰਾ, ਮਤਲਬ ਸਾਰੀਆਂ ਡਿਲੀਵਰੀਆਂ ਵਗੈਰਾ ਜਾਣਦੇ ਤੁਹਾਡੀਆਂ, ਪੰਮੇ ਹੋਰੇ ਵੀ ਕਿੱਥੇ ਜਾਂਦੀਆਂ?
ਉਹ ਨਹੀਂ, ਆਪਣਾ ਕੱਪੜੇ ਦਾ ਕੰਮ ਆ ਸਾਹਿਬ।
ਮੈਨੂੰ ਪਤਾ ਕੱਪੜੇ ਦਾ ਕਿਹੜਾ ਕੰਮ ਹੈ ਤੁਹਾਡਾ। ਮੈਂ ਸਾਰੀਆਂ ਚੀਜ਼ਾਂ ਕੱਲ ਆਉਂਦਿਆਂ ਸਾਰ ਰੇਡ ਕਰ ਲਈਆਂ, ਰਾਤੋਂ ਰਾਤ ਮੈਂ ਸਾਰਾ ਕੁਝ ਇਹੀ ਦੇਖਿਆ ਕਿੱਥੇ ਕੀ ਹੈ। ਚੀਨੂ, ਇੱਕ ਗੱਲ ਸੁਣ ਲੈ, ਮੈਂ ਤੈਨੂੰ ਦੇਖਿਆ ਨਹੀਂ, ਮੈਂ ਤੈਨੂੰ ਜਾਣਦਾ ਨਹੀਂ।
ਜੀ।
ਇੱਕ ਗੱਲ ਦਾ ਧਿਆਨ ਰੱਖੀ, ਮੈਨੂੰ ਨਹੀਂ ਪਤਾ ਤੂੰ ਮੇਰੇ ਤੋਂ ਵੱਡਾ ਕਿ ਮੇਰੇ ਤੋਂ ਛੋਟਾ ਹੈ।
ਹਾਂਜੀ ਸਾਹਿਬ।
ਜਿਹੜੇ ਕੋਈ ਕਾਲੇ ਕੰਮ ਚੱਲਦੇ ਆ ਨਾ,
ਜੀ।
ਉਹ ਹੁਣੇ ਤੋਂ ਅਗਲੇ ਮਿੰਟ ਤੋਂ ਬੰਦ, ਅਗਲੇ ਮਿੰਟ ਤੋਂ ਬੰਦ ਚਾਹੀਦੇ ਮੈਨੂੰ।
ਉਹ ਸਾਹਿਬ, ਕਿਹੜੇ ਕਾਲੇ ਕੰਮ ਜੀ? ਕੰਮ ਤਾਂ ਕੰਮ ਹੀ ਹੁੰਦਾ ਹੈ।
ਮੇਰੇ ਕੋਲ ਅਣਜਾਣ ਬਣਨ ਦੀ ਲੋੜ ਨਹੀਂ। ਮੈਂ ਇੱਕ ਗੱਲ ਸਾਫ਼ ਦੱਸਤੀ ਵੀ ਮੈਂ ਆਪਦੇ ਥਾਣੇ ਦੇ ਵਿੱਚ, ਆਪਦੇ ਇਲਾਕੇ ਦੇ ਵਿੱਚ, ਆਪਦੇ ਹਲਕੇ ਦੇ ਵਿੱਚ, ਜਿੱਥੇ ਕਿਤੇ ਮੈਂ ਹੁੰਦਾ, ਮੈਂ ਇਹ ਚੀਜ਼ਾਂ ਨਹੀਂ ਚੱਲਣ ਦਿੰਦਾ। ਮੈਂ ਆਪਦੇ ਮੁਲਾਜ਼ਮਾਂ ਨੂੰ ਵੀ ਕਹਿਤਾ, ਬਿਠਾ ਕੇ ਮੇਰੇ ਕੋਲ ਬੈਠੇ ਆ, ਮੈਂ ਕਿਹਾ ਵੀ ਜਾਂ ਤਾਂ ਜਿਹੜਾ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਦੇ ਬੋਰਡ ਲਾਏ ਆ ਨਾ ਤੁਸੀਂ ਐਡੇ ਐਡੇ ਵੱਡੇ, ਵੀ ਪੁਲਿਸ ਹਾਜ਼ਰ ਹੈ ਤੇ ਯੁੱਧ ਨਸ਼ੇ ਵਿਰੁੱਧ ਅਸੀਂ ਹਾਜ਼ਰ ਹੈ, ਜਾਂ ਤਾਂ ਉਹ ਬੋਰਡ ਸਾਰੇ ਲਾਹ ਕੇ ਮੈਨੂੰ ਟਰੱਕ ਭਰ ਕੇ ਇੱਥੇ ਲਿਆ ਕੇ ਦੇ ਦਿਓ ਥਾਣੇ ਦੇ ਵਿੱਚ, ਤੇ ਫਿਰ ਕਰੀ ਚੱਲਿਓ ਜੋ ਕਰਨਾ ਚੀਨੂ ਵਰਗਿਆਂ ਨਾਲ ਰਲ ਕੇ।
ਸਾਹਿਬ ਛੱਡੋ।
ਹੱਸਣ ਦੀ ਮੇਰੇ ਮੂਹਰੇ ਦੇਖ,
ਤੁਸੀਂ ਨਵੇਂ ਨਵੇਂ ਆਏ ਹੋ, ਨਵੇਂ ਨਵੇਂ ਆਏ ਕਰਦੇ ਹੀ ਹੁੰਦੇ ਆ ਜੀ। ਹੋਰ ਦੱਸੋ, ਆਵਾਂਗੇ ਗਿਫਟ ਲੈ ਕੇ।
ਮੈਨੂੰ ਲੱਗਦਾ ਵਹਿਮ ਕੱਢਣਾ ਪਊਗਾ ਤੇਰਾ ਮੈਨੂੰ।
ਸਾਹਿਬ, ਕੀ ਗੱਲ ਕਰਦੇ ਹੋ?
ਸਾਰੀਆਂ ਮਾਵਾਂ ਸਾਰੀਆਂ ਮਾਵਾਂ ਨੇ ਤੁਹਾਡੇ ਵਰਗੇ ਬੰਦਿਆਂ ਦੇ ਗਿਫਟਾਂ ਵਾਸਤੇ ਪੁੱਤ ਜੰਮ ਕੇ ਵਰਦੀਆਂ ਨਹੀਂ ਪਵਾਈਆਂ ਹੁੰਦੀਆਂ।
ਸਾਹਿਬ ਜੀ, ਮੈਂ ਤੁਹਾਡੇ ਨਾਲ ਜੀ ਜੀ ਕਰਕੇ ਗੱਲ ਕਰ ਰਿਹਾ।
ਜੀ ਜੀ ਕਰਕੇ ਨੂੰ ਬਦਤਮੀਜ਼ੀ ਕਰਕੇ ਦੇਖ ਲਾ, ਬਦਤਮੀਜ਼ੀ ਤਾਂ ਮੈਂ ਤਾਂ ਕਰਨ ਵੀ ਨਹੀਂ ਦਿੰਦਾਗਾ।
ਬਦਤਮੀਜ਼ੀ ਨਹੀਂ ਕਰ ਰਿਹਾ ਮੈਂ।
ਮੈਂ ਜਿਹੜੀ ਗੱਲ ਆਖੀ ਆ ਨਾ, ਉਹ ਸਮਝਣ ਦੀ ਕੋਸ਼ਿਸ਼ ਕਰ। ਮੈਂ ਵੀ ਤੈਨੂੰ ਇਮਾਨਦਾਰੀ ਨਾਲ, ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ ਇਹ ਗੱਲ ਵੀ ਜੋ ਤੇਰਾ ਕੋਈ ਚੱਲਦਾ ਨਾ ਕਾਰੋਬਾਰ ਆਪਦਾ, ਸਾਰੀਆਂ ਛੱਡ ਕੇ ਨਾ ਆਪਦਾ ਇਮਾਨਦਾਰੀ ਤੇ ਹੋ ਜਾ। ਜਦੋਂ ਤੱਕ ਮੈਂ ਆ ਘੱਟੋ ਘੱਟ ਉਦੋਂ ਤੱਕ ਜ਼ਰੂਰ, ਮੈਨੂੰ ਨਹੀਂ ਪਤਾ।
ਜੋ ਮੈਂ ਕੰਮ ਕਰਦਾ ਜੀ, ਇਮਾਨਦਾਰੀ ਦਾ ਮੇਰਾ ਕੰਮ ਚੱਲ ਰਿਹਾ ਤੇ ਇਹ ਚੱਲੂਗਾ ਜੀ, ਇਹ ਬੰਦ ਨਹੀਂ ਹੋ ਸਕਦਾ।
ਅੱਛਾ, ਇਹ ਚੱਲੂਗਾ?
ਜੀ।
ਕੋਈ ਗੱਲ ਨਹੀਂ, ਫਿਰ ਮੈਂ ਦੱਸੂਗਾ ਕੱਲ ਦਾ ਸੂਰਜ।
ਜੇ ਤੁਸੀਂ ਬੰਦ ਕਰਵਾ ਸਕਦੇ ਆ ਤਾਂ ਕਰਵਾ ਲਓ।
ਕੋਈ ਨਹੀਂ, ਕੱਲ ਦਾ ਸੂਰਜ ਮੈਂ ਦੱਸੂ ਕਿਹੋ ਜਿਹਾ ਚੜੂਗਾ, ਠੀਕ ਹੈ? ਕੱਪੜੇ ਤਿਆਰ ਰੱਖੀ ਆਪ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖ ਲਾਂਗੇ ਜੀ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਤੈਨੂੰ ਦੱਸੂ ਕੱਲ ਦਾ ਦਿਨ ਕਿਹੋ ਜਿਹਾ ਚੜੂ।
ਓਕੇ ਜੀ, ਓਕੇ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਇਹ ਜਨਾਬ ਪੋਲੇ ਹੱਥ ਆਉਣ ਵਾਲਾ ਬੰਦਾ ਨਹੀਂ ਇਹ। ਇਹਦਾ ਲਾਤੋਂ ਕੀ ਭੂਤ ਬਾਤੋਂ ਸੇ ਨਹੀਂ ਮੰਨਦੇ ਫਿਰ।
ਇਹ ਬੰਦੇ ਤੁਹਾਡੇ ਸਿਰ ਚੜਾਏ ਹੋਏ ਆ।
ਇਹਨਾਂ ਦੇ।
ਠੀਕ ਹੈ।
ਅਸੀਂ ਤਾਂ ਕਾਹਦੇ ਚੜਾਏ ਜਨਾਬ?
ਕੀ ਬੋਲਦਾ ਉਹ? ਡਿਲੀਵਰੀਆਂ ਤੱਕ ਦੀ ਗੱਲ ਕਰ ਰਿਹਾ, ਇੱਕ ਤਰੀਕੇ ਨਾਲ ਉਹ ਸਮਾਨ ਦਾ ਹੋ ਗਿਆ, ਉਹਦਾ ਆਏ ਹੋ ਗਿਆ, ਤੁਸੀਂ ਇਹ ਚੀਜ਼ਾਂ ਲੈ ਕੇ ਚੱਲਦੇ ਹੋ।
ਉਹ ਤਾਂ ਜਨਾਬ ਕੱਪੜੇ ਦੀ ਗੱਲ ਕਰਦਾ ਸੀ।
ਕੱਪੜੇ ਦੀ ਗੱਲ ਕਰਦਾ ਹੈ? ਤੇਰੇ ਪਾਰਟਨਰਸ਼ਿਪ ਹੈ ਕੱਪੜੇ 'ਚ?
ਨਹੀਂ, ਉਹ ਤਾਂ ਦੁਕਾਨ ਤੇ ਜਾ ਵੜੀ ਦਾ ਜੀ ਕਈ ਵਾਰੀ।
ਨਹੀਂ, ਦੁਕਾਨ ਤੇ ਫਿਰ ਤੈਨੂੰ ਕਾਹਤੋਂ ਫਿਕਰ ਸੀ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਨਾਰਮਲ ਗੱਲ ਠੀਕ ਆ, ਧੰਨਵਾਦ, ਤੂੰ ਨਾਰਮਲ ਗੱਲ ਕਰਕੇ ਉਹਨੂੰ ਨਹੀਂ ਪਤਾ ਲੱਗਣ ਦਿੱਤਾ ਕਿ ਮੈਂ ਗੱਲ ਸੁਣ ਰਿਹਾ, ਠੀਕ ਹੈ?
ਠੀਕ ਹੈ ਜੀ।
ਪਰ ਹੁਣ ਪਤਾ ਲੱਗ ਗਿਆ ਨਾ, ਸਬੂਤ ਹੋ ਗਿਆ ਇਸ ਗੱਲ ਦਾ।
ਹਾਂਜੀ।
ਤਨਖਾਹ ਕਿੰਨੀ ਆ ਪਰਮਜੀਤ ਤੇਰੀ?
ਮੇਰੀ ਹੈਗੀ ਲੱਖ ਰੁਪਏ ਤਨਖਾਹ।
ਲੱਖ ਰੁਪਇਆ ਤਨਖਾਹ ਹੈ। ਸਰਦਾ ਨਹੀਂ ਲੱਖ ਨਾਲ?
ਉਹ ਜਨਾਬ ਬੱਚਿਆਂ ਦੀ ਪੜ੍ਹਾਈ, ਹੋਰ ਘਰ ਦੇ ਸਾਰੇ ਕਾਰੋਬਾਰਾਂ 'ਚ ਲੱਗ ਜਾਂਦੇ ਜੀ।
ਅੱਛਾ ਮੁੰਸ਼ੀ, ਤੁਹਾਡੀ ਕਿੰਨੀ ਤਨਖਾਹ?
1,10,000 ਜੀ।
ਦੁਬਾਰਾ ਦੱਸੋ ਇੱਕ ਵਾਰੀ ਉੱਚੀ ਬੋਲ ਕੇ, ਕਿੰਨੀ ਤਨਖਾਹ?
1,10,000 ਜੀ।
1,10,000।
ਹਾਂਜੀ ਹਾਂਜੀ।
1,10,000 ਨਾਲ ਪੂਰੀ ਨਹੀਂ ਪੈਂਦੀ?
ਜਨਾਬ ਕਿੱਥੇ ਜੀ, ਤੁਹਾਨੂੰ ਪਤਾ ਉਧਰੋਂ ਲੋਨ ਕਰਾ ਰੱਖੇ ਆ, ਬੜਾ ਕੁਛ ਆ ਜੀ, ਵਧੇ ਪਏ ਆ ਬਹੁਤ। ਗੱਡੀਆਂ ਵੀ ਲੋਨ ਤੇ ਆ ਜੀ, ਪਲਾਟ ਲੈ ਰੱਖਿਆ ਉਹ ਵੀ ਲੋਨ ਤੇ ਲੈ ਰੱਖਿਆ ਜੀ ਸਾਰਾ ਕੁਛ।
ਅੱਛਾ।
ਲੋਟ ਨਹੀਂ ਹੁੰਦੇ।
ਤੇ ਭਰਤੀ ਜਿਹੜੀ ਆ ਉਹ ਮਜ਼ਦੂਰ ਪਰਿਵਾਰ ਚੋਂ ਹੋਈ ਆ ਤੁਹਾਡੀ, ਹੈਨਾ?
ਹਾਂਜੀ।
ਹੈਨਾ?
ਹਾਂਜੀ ਹਾਂਜੀ।
ਬਾਪੂ ਨੇ ਕਿੰਨਾ ਔਖਾ ਹੋ ਕੇ ਭਰਤੀ ਕਰਾਇਆ ਹੋਊਗਾ।
ਇਹ ਤਾਂ ਹੈ।
ਜੇ ਅੱਜ ਬਾਪੂ ਨੂੰ ਪਤਾ ਲੱਗਦਾ ਹੋਊਗਾ ਵੀ ਮੇਰਾ ਪੁੱਤ ਉਸ ਕੁਰਸੀ ਤੇ ਬੈਠਾ ਜਿੱਥੇ ਲੋਕਾਂ ਦਾ ਨਿਆਂ ਕਰਨਾ ਸੀਗਾ, ਜਿੱਥੇ ਲੋਕਾਂ ਦਾ ਭਲਾ ਕਰਨਾ ਸੀ, ਉੱਥੇ ਬੈਠ ਕੇ ਤਨਖਾਹ ਨਾ ਮੇਰੇ ਪੁੱਤ ਦਾ ਸਰਨੋਂ ਹੀ ਹਟ ਗਿਆ। ਪੰਮੇ, ਮੈਂ ਤੈਨੂੰ ਵੀ ਕਹਿ ਰਿਹਾ।
ਠੀਕ ਆ ਜੀ।
ਕੀ ਸੋਚਦੇ ਹੋਣਗੇ ਮਾਪਿਓ? ਕਿ ਮਾਪਿਓ ਕਹਿੰਦੇ ਲੈ ਲਿਆ ਕਰੋ, ਕੋਈ ਗੱਲ ਨਹੀਂ।
ਉਹਨਾਂ ਨੇ ਤਾਂ ਜਨਾਬ ਕੀ ਸੋਚਣਾ ਜੀ, ਉਹਨਾਂ ਨੂੰ ਨਾ ਕੋਈ ਦੱਸਦਾ ਤੇ ਨਾ ਉਹਨਾਂ ਨੂੰ ਪਤਾ ਲੱਗਦਾ ਜੀ, ਤੇ ਬਾਹਰ ਦੀ ਬਾਹਰ ਸਭ ਕੁਝ ਹੋ ਜਾਂਦਾ ਜੀ।
ਅੱਛਾ, ਹੁਣ ਫਿਰ ਬੰਦ ਕਰੋ ਇਹ ਸਭ ਕੁਝ। ਇੱਕ ਮੇਰੀ ਗੱਲ ਸੁਣ ਲੈ ਪੰਮੇ, ਪਹਿਲਾਂ ਮਲਕੀਤ ਉਹਨਾਂ ਬੰਦਿਆਂ ਨੂੰ ਬੁਲਾਓ ਜਿਹੜਾ ਰਾਤ ਦੇ ਹਵਾਲਾਤ ਚ ਬਿਠਾਏ ਇਹਨਾਂ ਨੇ।
ਠੀਕ ਹੈ।
ਬੁਲਾਓ ਉਹਨਾਂ ਨੂੰ। ਆਹ ਫੋਨ ਲਓ।